ਬਹੁਤ ਵੱਡੀ ਖਬਰ ਆ, ਜਿਵੇਂ ਕਿ ਗੋਲਡਨ ਟੈਂਪਲ ਦੇ ਉੱਤੇ ਹਮਲੇ ਦੀ ਖਬਰ ਪਾਕਿਸਤਾਨ ਬੰਨੀਓਂ। ਬੀਤੀ ਰਾਤ ਜਿਹੜੀ ਮੈਂ ਵੀਡੀਓ ਪਾਈ ਸੀ ਤੁਹਾਡੇ ਸਾਹਮਣੇ, ਮੈਂ ਇੱਕ ਗੱਲ ਪੂਰੀ ਸਾਫ਼ ਕਰ ਦਿੱਤੀ ਸੀ ਕਿ ਜਿਹੜਾ ਪਾਕਿਸਤਾਨ ਹੈ, ਪਾਕਿਸਤਾਨ ਦਾ ਇੱਕ ਲਾਸਟ, ਭਾਰਤ ਤੇ ਪਾਕਿਸਤਾਨ ਦੀ ਇੱਕ ਡੇਟ ਬੰਨ੍ਹੀ ਹੋਈ ਸੀ 18 ਮਈ। ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ 18 ਮਈ ਦੀ ਰਾਤ ਨੂੰ ਕੁਝ ਵੱਡਾ ਹੋ ਸਕਦਾ ਹੈ। ਪਰ ਸਾਡੇ ਲੋਕਾਂ ਦੇ, ਕਈ ਭਰਾਵਾਂ ਦੇ ਸਾਡੇ ਦੇ ਕਮੈਂਟ ਆਏ, ਕਹਿੰਦੇ ਤੁਸੀਂ ਡਰਾ ਰਹੇ ਹੋ। ਬਲਕਿ ਡਰਾ ਨਹੀਂ ਰਹੇ ਸੀ, ਜਿਹੜੀ ਗੱਲ ਦੀ ਆਸ਼ੰਕਾ ਸੀ ਉਹੀ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਉਸ ਵੀਡੀਓ ਦੇ ਨਾਲ ਪੂਰੇ ਭਾਰਤ ਵਿੱਚ ਯਾਨੀ ਤਾਂਡਵ ਮਚ ਜਾਂਦਾ। ਬਹੁਤ ਸਾਰੀਆਂ ਖਬਰਾਂ ਹੋਰ ਵੀ ਆਉਂਦੀਆਂ ਨੇ ਕਿ 18 ਮਈ ਦੀ ਰਾਤ ਨੂੰ ਕੁਝ ਵੱਡਾ ਹੋ ਸਕਦਾ ਪਾਕਿਸਤਾਨ ਬੰਨੀਓਂ, ਯਾਨੀ ਗੋਲਡਨ ਟੈਂਪਲ ਨੂੰ ਇੱਕ ਸਿੱਧੇ ਤੌਰ ਤੇ ਨਿਸ਼ਾਨਾ ਬਣਾਇਆ ਗਿਆ। ਤਾਂ ਇਹ ਜਾਣਕਾਰੀ ਕੌਣ ਦੇ ਰਿਹਾ? ਇਹਦਾ ਇੱਕ ਵੀਡੀਓ ਮੇਰੇ ਹੱਥ ਦੇ ਵਿੱਚ ਹੈ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਫੌਜ, ਖੁਦ ਫੌਜ ਇਹਦਾ ਯਾਨੀ ਕਿ ਜਾਣਕਾਰੀ ਦੇ ਕੇ ਖੁਲਾਸਾ ਕਰ ਰਹੀ ਹੈ। ਔਰ ਗੋਲਡਨ ਟੈਂਪਲ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ? ਪਹਿਲਾਂ ਪੂਰੇ ਪੰਜਾਬ ਨੂੰ ਬਣਾਇਆ ਜਾ ਰਿਹਾ ਸੀ। ਮੈਂ ਅਕਸਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ ਰਹਿੰਦਾ ਕਿ ਭਾਈ ਜਿਹੜਾ ਸਾਡਾ ਪੰਜਾਬ ਹੈ, ਚੜ੍ਹਦੇ ਪੰਜਾਬ ਨੂੰ ਬਿਲਕੁਲ ਸਿੱਧੇ ਤੌਰ ਤੇ ਟਾਰਗੇਟ ਕੀਤਾ ਪਾਕਿਸਤਾਨ ਨੇ ਔਰ ਹੁਣ ਵੀ ਕਰੂਗਾ। ਅੱਜ ਵੀ ਮੈਂ ਤੁਹਾਡੇ ਸਾਹਮਣੇ ਕਹਿਣਾ, ਪਹਿਲਾਂ ਮੈਂ ਤੁਹਾਨੂੰ ਉਹੀ ਵੀਡੀਓ ਸੁਣਾਉਂਗਾ ਜਿਹੜੀ ਫੌਜ ਖੁਦ ਜਾਣਕਾਰੀ ਦੇ ਰਹੀ ਹੈ। ਐਂਡ ਤੱਕ ਪੂਰੀ ਵੀਡੀਓ ਸੁਣਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਮਾਮਲਾ ਕੀ ਹੈ, ਕਿਉਂਕਿ ਇਸ ਤੋਂ ਵੱਡੀ ਅਪਡੇਟ ਹੈ ਜਿਹੜੀ ਅੱਗੇ, ਉਹ ਵੀ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਹਮਲੇ ਦੀ ਕੋਸ਼ਿਸ਼ ਪਾਕਿਸਤਾਨ ਦੇ ਵਿੱਚੋਂ ਅੱਜ ਵੀ ਕਿਵੇਂ ਹੋ ਸਕਦੀ ਹੈ। ਪੂਰੀ ਖਬਰ ਤੁਹਾਨੂੰ ਮੈਂ ਸੁਣਾਊਂਗਾ, ਪਹਿਲਾਂ ਫੌਜ ਸੁਣੋ ਕੀ ਕਹਿੰਦੀ ਹੈ, ਸੁਣੋ।
की रात को हमने पुख्ता जानकारी मिली कि पाक किसी भी उचित और वैध टारगेट के ना होने के कारण भारतीय सैन्य ठिकानों को और सिविल इलाकों को, खास तौर पे धार्मिक स्थलों को निशाना बनाएगा। इसमें अमृतसर में स्थित गोल्डन टेम्पल सबसे अहम था। हमें अतिरिक्त जानकारी ये भी मिली कि गोल्डन टेम्पल के ऊपर वो भारी तादाद में ड्रोन और मिसाइल से हमला करेगा। इसीलिए हमने तुरंत आधुनिक, अतिरिक्त एवं उपयुक्त एयर डिफेंस को उपलब्ध कराया और रणनीति के अनुसार गोल्डन टेम्पल को चारों ओर से एयर डिफेंस की सुरक्षा दी गई। अंधेरे में पाक ने अनुमान अनुसार ड्रोन और मिसाइल के जरिए से सभी सैन्य एवं सिविल ठिकानों पे और खास तौर पे गोल्डन टेम्पल पे भारी तादाद से ड्रोन का हमला किया। क्योंकि हम इसके लिए तैयार थे, तो भारतीय सेना के आर्मी एयर डिफेंस के सतर्क और सशक्त योद्धाओं ने पाकिस्तान के नापाक इरादों को पूरी तरीके से ध्वस्त करते हुए ड्रोन और मिसाइल हमले को पूरी तरह से विफल कर दिया और हमने गोल्डन टेम्पल पे एक आंच भी नहीं आने दी। अब सारा विश्व ये जानता है कि पाकिस्तानी सेना ने सुनियोजित तरीके से 22 अप्रैल को पहलगाम में अपने आतंकवादियों द्वारा निहत्थे और निर्दोष देश और विदेश के पर्यटकों पर हमला करवाया।
ये एक कायराना हमला था। इसमें 26 लोगों ने अपनी जानें गंवाई। इसके पश्चात पूरे देश के आक्रोश ने भारत के प्रबल नेतृत्व के अधीन ऑपरेशन सिंदूर का रूप लिया, जिसमें अचूक और सामयिक जानकारी से सशक्त भारतीय सेना ने पाक में पनप रहे अनेक आतंकी स्थलों को निशाना बनाने की योजना बनाई।
ਯਾਨੀ ਪਾਕਿਸਤਾਨ ਨੇ ਕੋਈ ਵੀ ਕਸਰ ਨਹੀਂ ਛੱਡੀ ਗੋਲਡਨ ਟੈਂਪਲ ਨੂੰ ਨਿਸ਼ਾਨਾ ਬਣਾਉਣ ਤੋਂ। ਪਹਿਲਾਂ ਤੁਸੀਂ ਵੇਖਿਆ ਹੋਣਾ, ਇੱਕ ਗੁਰਦੁਆਰੇ ਦੇ ਵਿੱਚ ਇੱਕ ਬਹੁਤ ਵੱਡਾ ਹਮਲਾ ਹੁੰਦਾ ਤਾਂ ਉੱਥੇ ਇੱਕ ਗ੍ਰੰਥੀ ਦੇ ਨਾਲ ਨਾਲ ਅੱਠ ਬੰਦਿਆਂ ਦੀ ਹੋਰ ਵੀ ਜਿਹੜੀ ਕਿ ਜਾਨ ਚਲੀ ਜਾਂਦੀ ਹੈ। ਤਾਂ ਪਾਕਿਸਤਾਨ ਕਹਿੰਦਾ ਇੱਕ ਪਾਸੇ ਕਿ ਮੈਂ ਚੜ੍ਹਦੇ ਪੰਜਾਬ ਨੂੰ ਬਹੁਤ ਸਾਰਾ ਪਿਆਰ ਕਰਦਾ, ਬਹੁਤ ਸਾਰੀ ਉੱਥੋਂ ਦੀ ਆਡੀਅੰਸ ਵੀ ਕਹਿੰਦੀ ਹੈ। ਦੇਖੋ, ਉੱਥੋਂ ਦੀ ਸਰਕਾਰ ਰਣਨੀਤੀ ਕਿਵੇਂ ਬਣਾਉਂਦੀ ਹੈ। ਜਦੋਂ ਸਾਡੇ ਭਾਰਤ ਔਰ ਪਾਕਿਸਤਾਨ ਦੇ ਵਿੱਚ ਯੁੱਧ ਲੱਗ ਜਾਂਦਾ ਤਾਂ ਇੱਕ ਬਹੁਤ ਗਰਮ ਹੋ ਜਾਂਦਾ ਮਾਹੌਲ, ਤਾਂ ਉੱਥੋਂ ਦੀ ਸਰਕਾਰ ਇੱਕ ਫਰਮਾਨ ਜਾਰੀ ਕਰ ਦਿੰਦੀ ਹੈ, ਕਹਿੰਦੇ ਸਿੱਖਾਂ ਨੂੰ ਪਾਕਿਸਤਾਨ ਦੇ ਬਾਰਡਰ ਤੋਂ ਕੋਈ ਮਨਾਹੀ ਨਹੀਂ ਹੈ, ਜਦੋਂ ਮਰਜ਼ੀ ਵੀ ਆ ਜਾ ਸਕਦੇ ਨੇ। ਪਰ ਇੱਧਰਲੇ ਪਾਸੇ ਹਿੰਦੁਸਤਾਨ ਦੀ ਸਰਕਾਰ ਨੇ ਪੱਕੇ ਤੌਰ ਤੇ ਵੀਜ਼ੇ ਰੱਦ ਕਰ ਦਿੱਤੇ ਗਏ ਸੀ, ਨਾਕਾਬੰਦੀ ਲਾ ਦਿੱਤੀ ਗਈ ਸੀ ਬਾਰਡਰਾਂ ਦੇ ਉੱਤੇ। ਤਾਂ ਉਹਨਾਂ ਦੀ ਇੱਕ ਸਾਜ਼ਿਸ਼ ਸੀਗੀ ਕਿ ਪਾਕਿਸਤਾਨ ਨੂੰ ਇੱਕ ਬਹੁਤ ਸਾਰਾ ਯਾਨੀ ਇੱਕ ਮੌਕਾ ਮਿਲ ਜਾਵੇ ਕਿ ਸਿੱਖ ਸਾਡੇ ਬੰਨੀ ਆਉਣਗੇ, ਉਹਨਾਂ ਨੂੰ ਉਕਸਾਵਾਂਗੇ, ਉਹਨਾਂ ਨੂੰ ਆਤੰਕੀ ਬਣਾਵਾਂਗੇ, ਉਹਨਾਂ ਨੂੰ ਖਾਲਿਸਤਾਨੀ ਬਣਾਵਾਂਗੇ, ਐਰਾ ਵਗੈਰਾ, ਯਾਨੀ ਬਹੁਤ ਸਾਰੀ ਰਣਨੀਤੀ ਉਹਨਾਂ ਨੇ ਬਣਾ ਲਈ। ਪਰ ਉਸ ਤੋਂ ਬਾਅਦ ਉਹਨਾਂ ਨੇ ਨਿਸ਼ਾਨਾ ਕਿਹਨੂੰ ਬਣਾਇਆ? ਕੱਲੇ ਪੰਜਾਬ ਨੂੰ। ਜਿਹੜੇ ਪੰਜਾਬ ਨੂੰ ਕਹਿੰਦੇ ਅਸੀਂ ਬਹੁਤ ਸਾਰਾ ਪਿਆਰ ਕਰਦੇ ਹਾਂ, ਸਾਡਾ ਤਾਂ ਉਹਨਾਂ ਦੇ ਨਾਲ ਬਹੁਤ ਗੂੜ੍ਹਾ ਰਿਸ਼ਤਾ ਹੈ, ਪਰ ਉਸੇ ਹੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਅਦਾਲਤ, ਸਿੱਖਾਂ ਦੀ ਅਦਾਲਤ ਮੈਂ ਕਹਿ ਰਿਹਾ, ਜਿਹੜੀ ਗੋਲਡਨ ਟੈਂਪਲ, ਉਹਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਰਾਤ ਨੂੰ ਵੀ ਜਿਹੜੀ ਬਹੁਤ ਵੱਡੀ ਸ਼ੰਕਾ ਰਹੀ ਹੈ, 18 ਮਈ ਸੀ ਰਾਤ, ਤਾਂ ਰਾਤ ਸਾਡੇ ਲੋਕਾਂ ਦੇ ਕਮੈਂਟ ਆਏ ਪੰਜਾਬ ਦੇ ਵਿੱਚੋਂ ਕਿ ਭਾਈ ਤੁਸੀਂ ਡਰਾ ਕਿਉਂ ਰਹੇ ਹੋ? ਦਰਅਸਲ ਦੇ ਵਿੱਚ ਉਹ ਡਰਾਉਣ ਦੀ ਗੱਲ ਨਹੀਂ ਸੀ, ਉਹ ਗੱਲ ਹਕੀਕਤ ਦੇ ਵਿੱਚ ਬਦਲ ਜਾਣ ਦੀ ਗੱਲ ਸੀ, ਕਿਉਂਕਿ 18 ਮਈ ਉਹਨਾਂ ਦੀ ਲਾਸਟ ਤਰੀਕ ਸੀ ਜਿਹੜੀ ਕਿ ਸੀਜ਼ ਫਾਇਰ ਹੋਇਆ ਸੀ। ਤੁਸੀਂ ਐ ਵੇਖੋ ਵੀ ਜਿਹੜਾ ਪਾਕਿਸਤਾਨ ਹੈ, ਉਹਦੇ ਉੱਤੇ ਭਰੋਸਾ ਕੌਣ ਕਰੂਗਾ? ਕਿੰਨੇ ਵਾਰ ਯਾਨੀ ਉਹਨਾਂ ਨੇ ਆਪਣੀ ਗੱਲ ਨੂੰ ਮੁੱਕਰ ਗਏ ਨੇ, ਫਿਰ ਉਸ ਤੋਂ ਬਾਅਦ ਉਹਦੀ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ। ਤਾਂ ਇਸ ਕਰਕੇ ਪਾਕਿਸਤਾਨ ਦੇ ਉੱਤੇ ਕਿਸੇ ਵੀ ਪਾਸੇ ਯਕੀਨ ਨਹੀਂ ਕੀਤਾ ਜਾ ਸਕਦਾ। ਔਰ ਇੱਕ ਹੋਰ ਸਭ ਤੋਂ ਵੱਡੀ ਖਬਰ ਆ ਰਹੀ ਹੈ ਜਿਹੜੀ, ਉਹ ਧਰੂਵ ਰਾਠੀ ਨੂੰ ਲੈ ਕੇ ਹੈ। ਉਹਨੇ ਬੰਦਾ ਸਿੰਘ ਬਹਾਦਰ ਔਰ ਗੁਰੂ ਗੋਬਿੰਦ ਸਿੰਘ ਦਾ ਪੂਰਾ ਇਤਿਹਾਸ ਯਾਨੀ ਇੱਕ ਵੀਡੀਓ ਦੇ ਵਿੱਚ AI ਦੇ ਨਾਲ ਬਣਾ ਕੇ ਉਹਨੇ ਇੱਕ ਆਪਣੀ ਵੀਡੀਓ ਪਾਈ, ਜਿਹੜੀ ਕਿ ਉਸ ਦੀਆਂ ਵੀਡੀਓ ਮਿਲੀਅਨ ਦੇ ਵਿੱਚ ਹਰ ਰੋਜ਼ ਜਾਂਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਧਰੂਵ ਰਾਠੀ ਨੂੰ। ਤਾਂ ਧਰੂਵ ਰਾਠੀ ਤੇ ਵੀ ਮੈਨੂੰ ਐਂ ਲੱਗਦਾ ਵੀ ਅਦਾਲਤ ਜਿਹੜੀ ਸਾਡੇ ਸਿੱਖਾਂ ਵੱਲੋਂ ਐਸਜੀਪੀਸੀ ਉਸ ਤੇ ਬਹੁਤ ਵੱਡਾ ਐਕਸ਼ਨ ਲੈ ਸਕਦੀ ਆ, ਕਿਉਂਕਿ ਧਰੂਵ ਰਾਠੀ ਨੇ ਕੁਝ ਕਹਿੰਦੇ ਉਹਦੇ ਵਿੱਚ ਕੁਝ ਗਲਤ ਕਹਿ ਦਿੱਤਾ ਬੰਦਾ ਸਿੰਘ ਬਹਾਦਰ ਬਾਰੇ।
ਤਾਂ ਹੁਣ ਇਹ ਨਹੀਂ ਪਤਾ ਵੀ ਧਰੂਵ ਰਾਠੀ ਦਾ ਜਿਹੜਾ ਇਤਿਹਾਸ ਪੜ੍ਹਿਆ, ਉਹਨੇ ਵੀਡੀਓ ਦੇ ਵਿੱਚ ਦਿਖਾਇਆ, ਉਹ ਸਹੀ ਆ ਜਾਂ ਸਾਡੇ ਵਾਲੇ ਸਿੱਖ ਸਹੀ ਨੇ। ਵੈਸੇ ਤਾਂ ਜਿਹੜਾ ਸਿੱਖਾਂ ਦਾ ਇਤਿਹਾਸ ਆ, ਉਹ ਸਿੱਖਾਂ ਨੂੰ ਹੀ ਪਤਾ ਹੈ, ਪਰ ਧਰੂਵ ਰਾਠੀ ਨੇ ਜਿਹੜੀ ਵੀਡੀਓ ਪਾਈ ਹੈ, ਉਹਦੇ ਵਿੱਚ ਕੀ ਕੀ ਕਮੀਆਂ ਨਿਕਲਦੀਆਂ ਨੇ, ਕਿਵੇਂ ਉਹ ਸਿੱਖਾਂ ਦੇ ਪਲੇਂਜੇ ਵਿੱਚ ਆਉਂਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਾ। ਤੁਸੀਂ ਵੀ ਇਸ ਗੱਲ ਨੂੰ ਦੇਖ ਸਕਦੇ ਹੋ ਕਿ ਜਿਹੜੀ ਧਰੂਵ ਰਾਠੀ ਦੀ ਵੀਡੀਓ ਪਾਈ ਹੈ, ਉਹਨੂੰ ਜ਼ਰੂਰ ਸੁਣ ਕੇ ਦੇਖਿਓ ਕਿ ਮਾਮਲਾ ਕੀ ਹੈ, ਕੀ ਐਸੀ ਗਲਤ ਗੱਲ ਆ। ਕਿਉਂਕਿ ਇੱਕ ਵਾਰ ਤਾਂ ਮੈਂ ਵੀ ਵੇਖੀ ਸੀ ਰਾਤ, ਪਰ ਰਾਤ ਜਦੋਂ ਵੀਡੀਓ ਅਪਲੋਡ ਹੁੰਦੀ ਹੈ, ਇੱਕ ਵਾਰ ਐਂ ਲੱਗਦਾ ਵੀ ਜਿਵੇਂ ਇਹ ਤਾਂ ਗੁਰੂਆਂ ਦੇ ਹੱਕ ਦੇ ਵਿੱਚ ਗੱਲ ਚਲੀ ਜਾ ਰਹੀ ਹੈ। ਪਰ ਹੁਣ ਐਸਜੀਪੀਸੀ ਬੰਨੀਓਂ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਕਿ ਭਾਈ ਇਹ ਜਿਹੜੀ ਵੀਡੀਓ ਹੈ, ਇਹਦੇ ਵਿੱਚ ਕੁਛ ਨਾ ਕੁਛ ਧਰੂਵ ਰਾਠੀ ਬੰਨੀਓਂ ਬਹੁਤ ਵੱਡੀ ਕੋਈ ਗਲਤ ਗੱਲ ਕਹੀ ਗਈ ਹੈ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਜਿਹੜੀ ਅੱਜ ਵੀ ਗੱਲ ਕਹਿਣਾ, ਇਹਨੂੰ ਯਾਦ ਰੱਖਿਓ, ਕਿਉਂਕਿ ਪਾਕਿਸਤਾਨ ਦੇ ਵਿੱਚੋਂ ਕੁਝ ਵੀ ਹੋ ਸਕਦਾ। ਗੋਲਡਨ ਟੈਂਪਲ ਨੂੰ ਹਮਲੇ ਨੂੰ ਯਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸਾਡੀ ਭਾਰਤ ਦੀ ਸੈਨਾ ਨੇ ਮੂੰਹ ਤੋੜ ਜਵਾਬ ਦਿੰਦੇ ਹੋਇਆਂ ਗੋਲਡਨ ਟੈਂਪਲ ਨੂੰ ਕਹਿੰਦੇ ਭਾਈ ਅਸੀਂ ਚਾਰੇ ਪਾਸਿਓਂ ਘੇਰਾ ਪਾ ਲਿਆ ਤੇ ਗੋਲਡਨ ਟੈਂਪਲ ਤੇ ਡਰੋਨ ਛੱਡਣ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਹਵਾ ਦੇ ਵਿੱਚ ਨਾਕਾਮ ਕੀਤਾ ਗਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਗਰੁੱਪਾਂ ਦੇ ਵਿੱਚ, ਔਰ ਜਿਨ੍ਹਾਂ ਨੇ ਐਂਡ ਤੱਕ ਵੀਡੀਓ ਦੇਖੀ, ਉਹ ਗੋਲਡਨ ਟੈਂਪਲ ਬਾਰੇ ਕੁਝ ਜ਼ਰੂਰ ਲਿਖ ਕੇ ਕਮੈਂਟ ਕਰਨ। ਤਾਂ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।